ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਅਧੂਰੇ ਖੱਤ ਤੇ ਕਹਾਣੀਕਾਰ ਨੇ ਜੀ ਹਰਕਿਰਤ ਕੌਰ ਚਹਿਲ। ਸ਼ੁਕਰ ਆ ਰੱਬਾ ਕਿ ਹੰਝੂ ਬੇਰੰਗ ਹੁੰਦੇ ਨੇ, ਨਹੀਂ ਤਾਂ ਚੁੰਨੀ 'ਚ ਸਮੋਏ ਵੀ ਦਾਦਣੇ ਮੇਰੇ ਅਭਾਗੇ ਤੇ ਖਬਰੇ ਕੀ ਕੀ ਤੋਹਮਤ ਲਾਉਂਦੇ। ਗਰੀਬੜੀ ਦੀ ਧੀ ਧਿਆਣੀ ਵੀ ਭਲਾ ਕਿਸੇ ਦੀ ਕੁਝ ਲੱਗਦੀ ਹੁੰਦੀ ਹੈ। ਕਦੇ-ਕਦੇ ਕੋਰੇ ਕਾਗਜ਼ਾਂ ਦੀ ਹਿੱਕ ਤੇ ਕਾਲੀ ਸਿਆਹੀ ਨਾਲ ਜ਼ਿੰਦਗੀ ਦੇ ਕਾਲੇ ਲੇਖਾਂ ਦਾ ਚਿੱਠਾ ਲਿਖਦੀ ਰੋਜੀ ਆਪਣਾ ਦਰਦ ਫਰੋਲਦੀ। ਭਾਂਬੜ ਬਣ ਕੇ ਉੱਠ ਲਾਵੇ ਵਰਗੇ ਅਰਮਾਨਾਂ ਨੂੰ ਠਾਰਨ ਲਈ ਸ਼ਬਦਾਂ ਦੀ ਗੋਦ ਹੀ ਸੀ ਜੋ ਭਲੇ ਵੇਲਿਆਂ 'ਚ ਨਸੀਬ ਹੋਈ ਸੀ। ਕਦੇ ਤਾਂ ਮਨ ਧੀਰ ਧਰਾਉਂਦਾ ਤੇ ਆਸ ਦੇ ਸਹਾਰੇ ਗਮ ਸੜਾਕ ਲੈਂਦਾ, ਪਰ ਕਦੇ-ਕਦੇ ਕਈ ਦਿਨ ਤਾਬ ਨਾ ਆਉਂਦਾ। ਸਾਰੀ ਸਾਰੀ ਰਾਤ ਉਨੀਂਦਰੇ 'ਚ ਸਵੈ ਸਵਾਂਦ ਰਚਾਉਂਦੀ ਰੋਜੀ ਦੀ ਇਕਲਾਪੀ ਰੂਹ ਕਦੇ ਤੱਤੇ ਮਾਰੂਥਲਾਂ 'ਚ ਭਟਕਦੀ, ਕਦੇ ਠੰਡੀਆਂ ਸੀਤ ਰਾਤਾਂ ਨੂੰ ਗਲੀਆਂ 'ਚ ਭੌਂਦੀ ਨੀਮ ਪਾਗਲਾਂ ਵਾਂਗ ਠੋਕਰਾਂ ਖਾਂਦੀ ਫਿਰਦੀ। ਮੰਜ਼ਿਲ ਦਾ ਰਾਹ ਲੱਭਣ ਨਿਕਲਦੀ, ਪਰ ਕੁਝ ਹੱਥ ਪੱਲੇ ਨਾ ਪੈਂਦਾ। ਪਿਛਲੇ ਮਹੀਨੇ ਸੰਗਰਾਂਦ ਵਾਲੇ ਦਿਨ ਰੋਜੀ ਸਵੇਰੇ ਚਾਰ ਵਜੇ ਉੱਠ ਕੇ ਨਹਾ ਧੋ ਕੇ ਗੁਰਦੁਆਰਾ ਮੱਥਾ ਟੇਕ ਕੇ ਕੀਰਤਨ ਸੁਣ ਕੇ ਲੰਗਰ ਦੀ ਸੇਵਾ ਕਰਕੇ ਰੀਝਾਂ ਬਰ ਆਉਣ ਲਈ ਮੰਨਤਾਂ ਮੰਗਦੀ, ਅਰਦਾਸਾਂ ਕਰਦੀ ਘਰ ਪਹੁੰਚੀ ਤਾਂ ਅੱਗੇ ਮਾਂ ਅਮਰਜੀਤ ਕੌਰ ਸਿਰ ਫੜੀ ਬੈਠੀ ਸੀ। ਕੀ ਹੋਇਆ ਬੀਜੀ, ਤੂੰ ਠੀਕ ਤਾਂ ਹੈ? ਪ੍ਰਸ਼ਾਦ ਵਾਲੀ ਥਾਲੀ ਵਿਹੜੇ ਦੀ ਕੰਧੌਲੀ ਤੇ ਧਰਦੀ ਰੋਜੀ ਬੋਲੀ। ਨੀ ਕੀ ਦੱਸਾਂ ਧੀਏ, ਐਦੋਂ ਤਾਂ ਮੌਤ ਹੀ ਆ ਜਾਂਦੀ, ਕਹਿੰਦੀ ਅਮਰਜੀਤ ਫੁੱਟ-ਫੁੱਟ ਕੇ ਰੋਣ ਲੱਗੀ। ਗੱਲ ਤਾਂ ਦੱਸ ਕੀ ਹੋਈ? ਬਾਪੂ ਤੇ ਵੀਰਾ ਤਾਂ ਠੀਕ ਨੇ ਨਾ? ਘਬਰਾਈ ਹੋਈ ਰੋਜੀ ਦੀਆਂ ਨਜ਼ਰਾਂ ਚਾਰੇ ਤਰਫ ਘੁੰਮ ਰਹੀਆਂ ਸਨ, ਪਰ ਘਰੇ ਤਾਂ ਬੀਜੀ ਤੋਂ ਸਿਵਾਏ ਹੋਰ ਕੋਈ ਨਹੀਂ ਸੀ। ਨੰਗਲਾਂ ਤੋਂ ਫੋਨ ਆਇਆ ਸੀ, ਕਹਿ ਕੇ ਅਮਰਜੀਤ ਅੱਗੇ ਬੋਲ ਨਾ ਸਕੀ। ਮੇਰਾ ਚੰਨਾ ਤਾਂ ਠੀਕ ਹੈ ਨਾ ਬੀਜੀ? ਮਾਂ ਦੇ ਹੱਥ ਨੂੰ ਘੁੱਟ ਕੇ ਫੜਦੀ ਰੋਜੀ ਪੁੱਛਣ ਲੱਗੀ। ਹਾਂ ਪੁੱਤ, ਸਾਰੇ ਠੀਕ ਨੇ, ਪਰ ਹੁਣ ਉਹ ਤੇਰਾ ਚੰਨਾ ਨਹੀਂ ਰਿਹਾ। ਕੀ ਮਤਲਬ ਤੇਰਾ ਬੀਜੀ? ਹਾਂ ਪੁੱਤ, ਉਹਦੀ ਮਾਂ ਦਾ ਫੋਨ ਆਇਆ ਸੀ, ਆਖੇ ਸਾਡੀ ਤਾਂ ਰਿਸ਼ਤੇ ਵਾਲੀ ਗੱਲ ਤੋਂ ਨਾ ਏ। ਨਾ ਨੀ ਭੈਣ ਜੀ, ਆਹ ਕੀ ਲੋਹੜਾ ਮਾਰਿਆ ਤੈਂ? ਮੇਰੇ ਸਿਰ 'ਚ ਇਉਂ ਸੋਟਾ ਨਾ ਮਾਰ। ਸਾਡੀ ਤਾਂ ਮਲੂਕ ਜਿਹੀ ਧੀ ਸੁਣ ਕੇ ਮਰ ਜੂ, ਸ਼ਰੀਕੇ 'ਚ ਅੱਡ ਸਾਡੇ ਥੂ ਥੂ ਹੋ ਜੂ। ਤੂੰ ਵੀ ਤਾਂ ਧੀਆਂ ਦੀ ਮਾਂ ਐ, ਹਾੜਾ ਰਹਿਮ ਕਰ। ਪੁੱਤ, ਮੈਂ ਬਥੇਰਾ ਵਾਸਤਾ ਪਾਇਆ ਉਹਦੇ ਅੱਗੇ, ਅਮਰਜੀਤ ਬੋਲੀ। ਆਖੇ ਤੇਰੀ ਧੀ ਕਿਹੜਾ ਖੁਸ਼ ਆ, ਉਹ ਤੋਂ ਤਾਂ ਆਪ ਦਾ ਰੋਣਾ ਧੋਣਾ ਨਹੀਂ ਮੁੱਕਦਾ, ਸਾਡੇ ਟੱਬਰ 'ਚ ਕਿੱਥੋਂ ਭਿੱਜ ਜੂ? ਨਾਲੇ ਜੱਟ ਜਵਾਕਾਂ ਦੀ ਹੁਣੇ ਦਾਲ ਨਹੀਂ ਗਲਦੀ, ਅਗਾਂਹ ਕਿੱਕਣ ਨਿਭੂਗੀ? ਸਾਡਾ ਤਾਂ ਭਾਈ ਮੁੰਡਾ ਨਾਂਹ ਨੁੱਕਰ ਜਿਹੀ ਕਰੀ ਜਾਂਦਾ, ਫੇਰ ਭਲਾ ਧੱਕਾ ਕਿਵੇਂ ਕਰੀਏ? ਕਹਿ ਕੇ ਚੰਨੇ ਦੀ ਮਾਂ ਨੇ ਫੋਨ ਕੱਟ ਦਿੱਤਾ। ਪਰ ਤੂੰ ਤਾਂ ਕੁਛ ਨਹੀਂ ਦੱਸਿਆ ਕਿ ਤੁਸੀਂ ਲੜਦੇ ਵੀ ਰਹੇ ਹੋ।
ਅਮਰਜੀਤ ਆਪਣੀ ਧੀ ਨੂੰ ਪੁੱਛਦੀ ਆ। ਬੀਜੀ, ਜੇ ਕੁਝ ਹੁੰਦਾ ਤਾਂ ਹੀ ਦੱਸਦੀ। ਭੁੰਜੇ ਬੈਠੀ ਅੱਥਰੂ ਵਹਾਉਂਦੀ ਰੋਜੀ ਦੇ ਸਿਰ ਜਾਣੀ ਸੌ ਘੜਾ ਪਾਣੀ ਦਾ ਪੈ ਗਿਆ ਹੋਵੇ। ਗੁਰੂ ਘਰ ਬੈਠ ਕੇ ਮੰਗੀਆਂ ਮੰਨਤਾਂ ਕਿਸੇ ਸਾਗਰ ਦੀ ਛੱਲ ਨਾਲ ਹੀ ਵਹਿ ਗਈਆਂ। ਦਿਲ ਦੇ ਵਿਹੜੇ ਬਹਿ ਕੇ ਬਣੇ ਰੰਗਲੇ ਸੁਪਨੇ ਚਿੱਟੇ ਦਿਨ ਦੇ ਚਾਨਣ 'ਚ ਹੀ ਤਾਰੋ-ਤਾਰ ਹੋ ਗਏ ਸੀ। ਘਰ 'ਚ ਕਬਰਸਤਾਨ ਵਰਗੀ ਚੁੱਪ ਛਾ ਗਈ। ਮਾਵਾਂ ਧੀਆਂ ਰੋ-ਰੋ ਕੇ ਹਾਲੋਂ ਬੇਹਾਲ ਹੁੰਦੀਆਂ ਰਹੀਆਂ। ਨਸ਼ੇੜੀ ਪਿਓ ਪੁੱਤ ਪਿਛਲੇ ਦੋ ਦਿਨਾਂ ਤੋਂ ਘਰ ਹੀ ਨਹੀਂ ਸੀ ਵੜੇ। ਵੱਧ ਘਾਟ ਨਾਲ ਜਿੱਥੇ ਢੇਰੀ ਹੋ ਜਾਂਦੇ, ਬਸ ਰਾਤ ਕੱਟ ਲੈਂਦੇ। ਅਮਰਜੀਤ ਨੇ ਕਲਪ-ਕਲਪ ਕੇ ਬਥੇਰਾ ਆਪਾ ਤੋੜਿਆ। ਆਥਣ ਹੁੰਦਿਆਂ ਬੰਨੇ ਸਿਰ ਨਾਲ ਭੁੱਖਣ ਭਾਣੀ ਚੁੱਲ੍ਹੇ ਚੌਂਕੇ ਢਿੱਡ ਦੀ ਅੱਗ ਠਾਰਨ ਵੜੀ ਤਾਂ ਰੋਜੀ ਨੇ ਆ ਕੇ ਬਾਹੋਂ ਫੜ ਲਿਆ। ਸਰੀਰ ਭੱਠੀ ਵਾਂਗ ਤਪ ਰਿਹਾ ਸੀ। ਅੰਤਾਂ ਦਾ ਕੰਬ ਰਿਹਾ ਸੀ। ਬਥੇਰੀ ਦਵਾਈ ਬੂਟੀ ਲਈ ਰੋਜੀ ਸ਼ਹਿਰ ਵਾਲੇ ਡਾਕਟਰ ਕੋਲ ਲਿਜਾਂਦੀ, ਪਰ ਤਾਪ ਆਥਣ ਸਵੇਰੇ ਦਬੋਚ ਹੀ ਲੈਂਦਾ। ਪੂਰੇ ਵੀਹ ਦਿਨ ਹੋ ਗਏ ਸੀ। ਹੱਡੀਂ ਬੈਠਾ ਬੁਖਾਰ ਸਮਝੋਂ ਬਾਹਰ ਸੀ। ਤੇਈਆ ਸੀ, ਟਾਈਫਾਇਡ ਸੀ ਜਾਂ ਮਲੇਰੀਆ, ਜਿਹਨੇ ਅਮਰਜੀਤ ਦਾ ਬਦਨ ਨਿੰਬੂ ਵਾਂਗ ਨਿਚੋੜ ਦਿੱਤਾ ਸੀ। ਰੋਜੀ ਵੀ ਆਪਦਾ ਗਮ ਭੁਲਾ ਕੇ ਘਰ ਤੇ ਮਾਂ ਨੂੰ ਸਾਂਭਣ ਵਿੱਚ ਰੁੱਝੀ ਰਹਿੰਦੀ। ਭਾਵੇਂ ਚੰਨੇ ਦੀ ਬੇਵਫ਼ਾਈ ਉਹਨੂੰ ਰਹਿ-ਰਹਿ ਕੇ ਸਤਾਉਂਦੀ। ਫੋਨ 'ਤੇ ਵੱਜਦੀ ਹਰ ਘੰਟੀ ਉਹਨੂੰ ਚੰਨ ਦੇ ਪਛਤਾ ਰਹੇ ਹੋਣ ਦਾ ਭੁਲੇਖਾ ਪਾਉਂਦੀ, ਪਰ ਉਹਦਾ ਕੋਈ ਸੁਨੇਹਾ ਜਾਂ ਫੋਨ ਨਾ ਆਇਆ। ਚੁੱਪ ਚਪੀਤੇ ਉਹਦੀ ਰੂਹ ਦਾ ਸਾਥੀ ਕਿਸੇ ਹੋਰ ਹੀ ਪਗਡੰਡੀ 'ਤੇ ਪੈ ਤੁਰਿਆ ਸੀ। ਅਮਰਜੀਤ ਨੂੰ ਲੱਗਿਆ ਕਿ ਉਹਦੀ ਧੀ ਨੂੰ ਝੋਰਾ ਉਸ ਦਿਨ ਰਾਤ ਘੁਣ ਵਾਂਗ ਖਾ ਰਿਹਾ। ਹਾਏ ਹਾਏ, ਪਤਾ ਨਹੀਂ ਲੋਕ ਮੇਰੀ ਧੀ ਬਾਰੇ ਕੀ ਕੀ ਗੱਲਾਂ ਚੱਬਣਗੇ। ਧੀ ਦੇ ਦਿਲ 'ਤੇ ਲੱਗੀ ਸੱਟ ਦਾ ਪਿਓ ਤੇ ਭਰਾ ਨੂੰ ਭੋਰਾ ਫਰਕ ਨਹੀਂ। ਲੋਕਾਂ ਭਾਦਾ ਤਾਂ ਆਪੇ ਜਗਤ ਤਮਾਸ਼ਾ ਹੋਊ। ਸੋਚਦੀ ਅਮਰਜੀਤ ਦੇ ਖਾਨਿਓਂ ਹੋਸ਼ ਉੱਡ ਜਾਂਦੇ। ਪਰ ਵਾਹ ਲੱਗਦੀ ਮਾਵਾਂ ਧੀਆਂ ਆਪਣੇ ਦਰਦ ਨੂੰ ਇੱਕ ਦੂਜੇ ਤੋਂ ਲੁਕੋ ਕੇ ਰੱਖਦੀਆਂ। ਬੀਜੀ ਦੀ ਸਿਹਤ ਵੱਲ ਦੇਖਦੀ ਰੋਜੀ ਅਕਸਰ ਝੂਠਾ ਜਿਹਾ ਧਰਵਾਸ ਦਿੰਦੀ ਕਹਿੰਦੀ, ਛੱਡ ਪਰੇ ਬੀਜੀ, ਚੰਗਾ ਹੋਇਆ ਕਿ ਪਹਿਲਾਂ ਹੀ ਭਾਂਡਾ ਫੁੱਟ ਗਿਆ। ਕੱਲ੍ਹ ਕਲਾਂ ਨੂੰ ਘਰ ਲੁਟਾ ਕੇ ਮੈਂ ਵੀ ਕਾਸੇ ਜੋਗੀ ਨਾ ਰਹਿੰਦੀ। ਪਰ ਧੀਏ, ਤੇਰੇ ਵਰਗੀ ਕੁੰਨੀ ਕੁੜੀ ਦਾ ਦਿਲ ਦੁਖਾਉਂਦਿਆਂ ਉਹ ਰੱਬ ਤੋਂ ਨਹੀਂ ਡਰਿਆ। ਤੇਰੇ ਭਾਗਾਂ 'ਚ ਇਹ ਸਭ ਕਿਉਂ ਲਿਖਿਆ ਸੀ? ਲੈ, ਹੁਣ ਤੂੰ ਉੱਪਰ ਆਲੇ ਦੀ ਕੀਤੀ 'ਤੇ ਵੀ ਪਾਣੀ ਫੇਰੀ ਜਾਂਦੀ ਐ। ਇੱਕ ਤਾਂ ਉਹਨੇ ਸਾਨੂੰ ਟਾਈਮ 'ਤੇ ਅੱਖਾਂ ਖੋਲ੍ਹਤੀਆਂ ਸਾਡੀਆਂ। ਤੂੰ ਸਗੋਂ ਖੁਸ਼ ਹੋ, ਹੋਰ ਕੀ ਦੁਨੀਆ ਮੁੱਕ ਗਈ। ਜਿੱਥੇ ਸੰਜੋਗ ਲਿਖੇ ਹੋਏ ਆਪੇ ਹੋ ਜੂ। ਸਾਥੋਂ ਨਹੀਂ ਨਿਰਮੋਹੇ ਲੋਕਾਂ ਲਈ ਦੀਦੇ ਗਾਲੇ ਜਾਂਦੇ। ਉਹਨੂੰ ਤਾਂ ਵੱਡੇ ਖੱਬੀ ਖਾਨ ਨੂੰ ਇਉਂ ਲੱਗਦਾ ਹੋਊ ਵੀ ਰੋਜੀ ਤਾਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਂਦੀ ਹੋਊ।
ਨੀ ਧੀਏ ਰਾਣੀਏ, ਬੁੱਕਲ 'ਚ ਗਮ ਲੁਕੋਇਆਂ ਨਹੀਂ ਲੁਕਦੇ। ਕੀਹਦੇ ਕੋਲੋਂ ਪਰਦੇ ਪਾਉਂਨੀ ਆਂ? ਮਾਂ ਆਂ ਤੇਰੀ, ਤੇਰੇ ਦਿਲ ਦੀਆਂ ਮੇਰੇ ਨਹੁੰਆਂ 'ਚ ਨੇ। ਪੀਲੀ ਜ਼ਰਦ ਤਾਂ ਹੋਈ ਪਈ ਆਂ, ਜਿੱਦੇ ਦਾ ਪੱਥਰ ਮਾਰਿਆ ਨੰਗਲ ਵਾਲਿਆਂ ਨੇ। ਉਮਰੋਂ ਲੰਬਾ ਹੌਕਾ ਭਰਦੀ ਅਮਰਜੀਤ ਮੱਥੇ ਤੇ ਆਈ ਤੌਣੀ ਮਲਮਲ ਦੀ ਚੁੰਨੀ ਨਾਲ ਪੂੰਝਦੀ ਬੋਲੀ। ਤੂੰ ਆਪੇ ਗੱਲਾਂ ਬਣਾਈ ਜਾਵੇਂ ਤਾਂ ਹੋਰ ਗੱਲ ਆ, ਮੇਰੀ ਤਾਂ ਉਹ ਜੁੱਤੀ ਦੇ ਯਾਦ ਨਹੀਂ। ਚੱਲ ਛੱਡ ਮੇਰੀ ਗੱਲ, ਤੂੰ ਆਪਦੀ ਗੌਰ ਕਰ, ਲੋਕਾਂ ਪਿੱਛੇ ਐਵੇਂ ਜਿੰਦ ਸੂਲੀ ਟੰਗੀ ਆ। ਗਲਵੱਕੜੀ 'ਚ ਭਰ ਕੇ ਪਿਆਰ ਕਰਦੀ ਰੋਜੀ ਬੋਲੀ। ਪੂਰੇ ਤੇਈ ਦਿਨਾਂ ਤੋਂ ਤਾਪ ਨਹੀਂ ਸੀ ਟੁੱਟਿਆ। ਅੱਜ ਫੇਰ ਭੱਠੀ ਵਾਂਗ ਤਪਦੀ ਅਮਰਜੀਤ ਨੂੰ ਰੋਜੀ ਨੇ ਮਸਾਂ ਦੋ ਚਮਚੇ ਖਿਚੜੀ ਖਵਾ ਕੇ ਦਵਾਈ ਦਿੱਤੀ ਸੀ। ਘੰਟੇ ਕੁ ਬਾਅਦ ਪਸੀਨਾ ਆ ਕੇ ਤਾਪ ਉਤਰਿਆ ਤੇ ਨਿਹੱਤ ਹੋਈ ਅਮਰਜੀਤ ਨੀਂਦ 'ਚ ਘਰਾੜੇ ਮਾਰਨ ਲੱਗੀ। ਉਤਰਦੇ ਸਿਆਲ ਦੀ ਸੁੱਕੀ ਜਿਹੀ ਠੰਢ ਰਾਤ ਨੂੰ ਰੋਜੀ ਬਥੇਰਾ ਸਿਮਟ-ਸਿਮਟ ਕੇ ਸੌਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਨੀਂਦ ਦਾ ਤਾਂ ਨਾਮੋ ਨਿਸ਼ਾਨ ਨਹੀਂ ਸੀ। ਮਨ ਵਿੱਚ ਖੌਰੂ ਪਾਉਂਦੇ ਵਲਵਲਿਆਂ ਨੂੰ ਸ਼ਬਦੀ ਜਾਮਾ ਪਾ ਕੇ ਟਿਕਾਉਣ ਲਈ ਉਹਨੇ ਉੱਠ ਕੇ ਸਰ੍ਹਾਣੇ ਪਏ ਕਾਲੇ ਸ਼ਾਲ ਦੀ ਬੁੱਕਲ ਮਾਰੀ ਤੇ ਦਬੇ ਪੈਰੀਂ ਕਮਰੇ 'ਚੋਂ ਨਿਕਲ ਕੇ ਲਾਗਲੇ ਕਮਰੇ 'ਚ ਆ ਗਈ। ਹਨੇਰੇ 'ਚ ਟੋਹ ਕੇ ਕਮਰੇ ਦੀ ਬੱਤੀ ਦੀ ਸਵਿੱਚ ਦੱਬੀ। ਫਿੱਕਾ ਪੀਲਾ ਚਾਨਣ ਵੀ ਰੌਸ਼ਨੀ ਵੰਡਣ ਤੋਂ ਮੁਨੱਕਰ ਹੋ ਰਿਹਾ ਜਾਪਦਾ ਸੀ। ਬਾਪੂ ਸੁਰਜੀਤ ਤੇ ਭਰਾ ਦੀਪਾ ਨਸ਼ੇ ਦੀ ਲੋਰ 'ਚ ਧੁੱਤ ਹੋਏ ਸਰਾਲ ਵਾਂਗ ਪਸਰੇ ਘਰਾੜਿਆਂ ਦਾ ਰਾਗ ਅਲਾਪ ਰਹੇ ਸਨ। ਇੱਕੋ ਛੱਤ ਥੱਲੇ ਖੂਨ ਦੇ ਰਿਸ਼ਤੇ ਵੀ ਅੱਡ-ਅੱਡ ਜ਼ਿੰਦਗੀਆਂ ਬਸਰ ਕਰ ਰਹੇ ਨੇ, ਜਿਵੇਂ ਅਜਨਬੀ ਜਿਹੇ ਪਏ ਹੋਣ। ਕਮਰੇ ਦੀ ਬੱਤੀ ਛੱਡ ਉੱਥੇ ਢੋਲ ਵੀ ਵੱਜਦੇ ਤਾਂ ਉਹਨਾਂ ਦੋਹਾਂ ਨੇ ਅੱਖ ਨਹੀਂ ਸੀ ਪੁੱਟਣੀ। ਪਿਓ ਪੁੱਤਾਂ ਦੀ ਇਹ ਹਾਲਤ ਹੋਣ ਕਰਕੇ ਕਈ ਸਾਲਾਂ ਤੋਂ ਮਾਵਾਂ ਧੀਆਂ ਅਲੱਗ ਕਮਰੇ 'ਚ ਸੌਂਦੀਆਂ। ਸੈਲਫ ਤੋਂ ਚਾਰ ਪੰਜ ਕੋਰੇ ਕਾਗਜ਼ ਤੇ ਪੈੱਨ ਚੱਕ ਕੇ ਰੋਜੀ ਖੂੰਜੇ 'ਚ ਪਈ ਕੁਰਸੀ ਤੇ ਬੈਠ ਆਪਾ ਉਧੇੜਨ ਲੱਗੀ। ਹੈਂ ਬਾਪੂ, ਤੂੰ ਤਾਂ ਆਂਹਦਾ ਹੁੰਦਾ ਸੀ ਕਿ ਜਦ ਤੂੰ ਜੰਮੀ ਸੀ ਰੋਜੀ, ਜਮਾਂ ਗੁਲਾਬ ਦੇ ਫੁੱਲ ਦੀਆਂ ਪੱਤੀਆਂ ਵਰਗਾ ਰੰਗ ਸੀ। ਮੈਂ ਤਾਂ ਦੇਖਣ ਸਾਰ ਤਾਂ ਹੀ ਤੇਰਾ ਨਾਮ ਰੋਜੀ ਰੱਖ ਦਿੱਤਾ ਸੀ। ਸਹੁੰ ਗੁਰੂ ਦੀ, ਰੱਬ ਨੇ ਵਿਹਲੇ ਬਹਿ ਕੇ ਘੜੀ ਮੂਰਤ ਵਰਗੀ ਗੁੱਡੀ ਸੀ ਬੱਲਿਆ। ਅਸੀਂ ਤਾਂ ਤੈਨੂੰ ਨਜ਼ਰਾਂ ਤੋਂ ਬਚਾਉਣ ਲਈ ਕਾਲਾ ਟਿੱਕਾ ਲਾ ਕੇ ਰੱਖਦੇ ਸੀ। ਤੇਰੀ ਬੀਜੀ ਤਾਂ ਡਰਦੀ ਤੇਰੇ ਗੁਲਾਬੀ ਫਰਾਕ ਵੀ ਨਹੀਂ ਸੀ ਪਾਉਂਦੀ। ਕਿੰਨਾ ਮਾਣ ਮੱਤਾ ਹੋਇਆ ਤੂੰ ਹੁੱਬ-ਹੁੱਬ ਕੇ ਸੋਹਣੀ ਸੁਨੱਖੀ ਧੀ ਦੀ ਗੱਲ ਕਰਦਾ ਹੁੰਦਾ ਸੀ। ਹੁਣ ਕੀ ਹੋ ਗਿਆ? ਸੋਹਣੀ ਤਾਂ ਬਾਪੂ ਮੈਂ ਹੁਣ ਵੀ ਬਥੇਰੀ ਆਂ, ਬਸ ਤੇਰੇ ਦੁੱਖਾਂ ਨੇ ਗੁਲਾਬੀ ਰੰਗਤ ਨੂੰ ਪਿਲਕ ਬਖ਼ਸ਼ ਦਿੱਤੀ। ਸੁੱਕੀ ਜ਼ਬਾਨ ਨੂੰ ਥਥਲਾਉਂਦੇ ਊਲ-ਜਲੂਲ ਬੋਲਦੇ ਸੁਰਜੀਤ ਨੇ ਪਾਸਾ ਮਾਰ ਕੇ ਪਿੱਠ ਕਰ ਲਈ, ਜਿਵੇਂ ਸੁੱਤਾ ਪਿਆ ਵੀ ਸ਼ਬਦਾਂ ਤੋਂ ਮੂੰਹ ਮੋੜ ਰਿਹਾ ਹੋਵੇ। ਉਹ ਯੱਬਲ ਜਿਹਾ ਚੰਨਾ ਵੀ ਬਾਪੂ ਪਹਿਲੀ ਵਾਰ ਦੇਖ ਕੇ ਸੁਰਤ ਖੋ ਬੈਠਿਆ ਸੀ।
ਆਖੇ ਤੇਰੇ ਤੋਂ ਦੇਖਣ ਵਾਲੇ ਦੀ ਨਜ਼ਰ ਨਹੀਂ ਉੱਠਦੀ। ਮੇਰੀ ਤਾਂ ਸਹੁੰ ਗੁਰੂ ਦੀ ਨਜ਼ਰ ਹੀ ਜੰਮ ਗਈ ਤੇਰੇ ਤੇ। ਤੇਰਾ ਹੁਸਨ ਤਾਂ ਕਲੇਜੇ ਧੂਹ ਪਾਉਂਦਾ, ਚੰਨੇ ਦੀਏ ਚੰਨੀਏ। ਤੇ ਮੈਂ ਕਮਲੀ ਵੀ ਸੱਚ ਮੰਨ ਗਈ ਸੀ। ਅਸਲ 'ਚ ਕਰਮਾਂ ਵਾਲੀ ਪੱਤਰੀ ਚੰਦਰਾ ਰੱਬ ਲਿਖਣੀ ਭੁੱਲ ਗਿਆ। ਉਸ ਬੇਗਾਨੇ ਤੇ ਕਾਹਦਾ ਗਿਲਾ? ਹੁਣ ਤਾਂ ਮੇਰੇ ਧਰਤੀ ਤੇ ਵਸਦੇ ਰੱਬ ਜਾਣੇ ਕਿ ਤੂੰ ਵੀ ਅੱਖਾਂ ਫੇਰ ਗਿਆ ਬਾਪੂ। ਤੇਰੀ ਮੋਹ ਪਿਆਰ ਤੇ ਲਾਡ ਲਡਾਉਣ ਵਾਲੀ ਸੁੱਧ ਬੁੱਧ ਹੀ ਖੋ ਗਈ। ਤੈਨੂੰ ਤਾਂ ਆਹ ਗੰਦ ਸੁਆਹ ਤੋਂ ਹੀ ਵਿਹਲ ਨਹੀਂ ਮਿਲਦੀ। ਧੀ ਦੇ ਟੁੱਟੇ ਰਿਸ਼ਤੇ ਦੀ ਪੀੜ ਨੂੰ ਤੂੰ ਕੀ ਜਾਣੇਗਾ? ਉਹ ਨਿਰਮੋਹਾ ਚੰਨਾ ਤੇਰੀ ਧੀ ਨੂੰ ਲੱਖਾਂ ਸੁਪਨੇ ਦਿਖਾ ਕੇ ਅੱਧ ਵਾਟੇ ਛੱਡ ਗਿਆ। ਤੇਰਾ ਡਰ ਨਹੀਂ ਸੀ ਨਾ ਉਸ ਨੂੰ। ਲਿਖਦੀ ਰੋਜੀ ਦੇ ਹੰਝੂਆਂ ਨੇ ਅੱਖਰ ਵੀ ਨਮ ਕਰਕੇ ਖੰਡਾ ਦਿੱਤੇ। ਸਿਸਕੀਆਂ ਭਰਦੀ ਰੋਜੀ ਨੇ ਬਾਪੂ ਸਿਰਹਾਣੇ ਰੱਖੇ ਪਾਣੀ ਦੇ ਜੱਗ ਨੂੰ ਮੂੰਹ ਲਾ ਕੇ ਦੋ ਘੁੱਟਾਂ ਭਰੀਆਂ ਤੇ ਲਾਲ ਸੁਰਖ ਅੱਖਾਂ ਸ਼ਾਲ ਨਾਲ ਪੂੰਝ ਕੇ ਫਿਰ ਹਰਫਾਂ ਦੀ ਲੜੀ ਪਰੋਣ ਲੱਗ ਪਈ। ਅਚਾਨਕ ਵਿਹੜੇ 'ਚੋਂ ਖੜਾਕ ਹੋਇਆ। ਡਰਦੀ ਸਹਿਮੀ ਰੋਜੀ ਨੇ ਖਿੜਕੀ 'ਚੋਂ ਦੇਖਿਆ ਤਾਂ ਬਿੱਲੀ ਹਾਰੇ ਵਾਲੀ ਕਾੜ੍ਹਨੀ ਤੇ ਪਰਚਾਂਟੇ ਮਾਰ ਰਹੀ ਸੀ। ਰੋਜੀ ਦਾ ਧੱਕ-ਧੱਕ ਕਰਦਾ ਸੀਨਾ ਮਸਾਂ ਤਾਬ ਆਇਆ। ਪਰ ਚੰਨੇ ਤੇ ਆਏ ਗੁੱਸੇ ਨੂੰ ਉਹ ਕਾਬੂ ਨਾ ਕਰਦੀ ਤੇ ਲਿਖਣ ਲੱਗੀ, ਹੈਂ ਬਾਪੂ, ਉਹ ਰਾਤ ਤਾਂ ਮੈਨੂੰ ਅਜੇ ਵੀ ਨਹੀਂ ਭੁੱਲਦੀ, ਜਦ ਮੈਂ ਆਪਣੀ ਸਹੇਲੀ ਕਰਮੋ ਦੇ ਭਰਾ ਦੇ ਵਿਆਹ ਤੇ ਲਾਗਲੇ ਪਿੰਡ ਬੁਠਾਰੀ ਗਈ ਸੀ। ਚੰਨ ਚਾਨਣੀ ਰਾਤ ਨੂੰ ਕੋਠੇ ਤੇ ਗਿੱਧੇ 'ਚ ਨੱਚਦੀ ਨੂੰ ਦੇਖ ਕੇ ਉਹ ਅਗਲੇ ਦਿਨ ਬਿਮਾਰੀ ਦਾ ਪੱਜ ਲਾ ਕੇ ਜੰਨ ਨਹੀਂ ਸੀ ਚੜ੍ਹਿਆ। ਆਨੀ ਬਹਾਨੀ ਉਹਨੇ ਮੈਨੂੰ ਬਾਹਰਲੇ ਘਰ ਸੱਦ ਕੇ ਦਿਲ ਦੀ ਗੱਲ ਕਹੀ ਸੀ ਤਾਂ ਮੈਂ ਸਾਫ਼ ਨਾਂਹ ਕਰਤੀ ਸੀ। ਤੇਰਾ ਮੇਰਾ ਕੋਈ ਮੇਲ ਨਹੀਂ ਬਣਦਾ ਕਹਿ ਕੇ ਤਾਂ ਮੁੜ ਆਈ ਸੀ। ਪਰ ਉਦੋਂ ਤਾਂ ਮੇਰੇ ਹੁਸਨ ਦਾ ਸ਼ੁਦਾਈ ਹੋਇਆ ਲੇਲੜੀਆਂ ਕੱਢਦਾ ਦੇਖਣ ਵਾਲਾ ਸੀ। ਕਹਿੰਦਾ ਆਖੇ ਜਿੰਦ ਵੇਚ ਕੇ ਵੀ ਤੂੰ ਮਿਲ ਜੇ ਤਾਂ ਸੌਦਾ ਮਨਜ਼ੂਰ ਆ। ਤੈਨੂੰ ਦੇਖਣ ਤੋਂ ਬਾਅਦ ਤਾਂ ਰੋਜੀ ਅੱਖਾਂ ਨੂੰ ਜਹਾਨ ਫਿੱਕਾ-ਫਿੱਕਾ ਲੱਗਦਾ। ਹੋਰ ਪਤਾ ਨਹੀਂ ਕੀ-ਕੀ ਅਵਾ-ਤਵਾ ਬੋਲਿਆ ਸੀ। ਮੇਰਾ ਤੱਤੜੀ ਦਾ ਜੀਅ ਪਿਘਲ ਗਿਆ। ਜਦੋਂ ਕਈ ਮਹੀਨੇ ਪਿੱਛਾ ਕਰਦਾ ਆਪਣੇ ਪਿੰਡ ਵੀ ਆ ਵੜਿਆ ਸੀ। ਤੁਹਾਡੇ ਦੋਹਾਂ ਦੀ ਹਾਲਤ ਬੇਹਾਲ ਹੋਣ ਕਰਕੇ ਮੇਰੇ ਮਨ ਦਾ ਭਾਂਡਾ ਵੀ ਮੋਹ ਵੱਲੋਂ ਸੱਖਣਾ ਸੀ ਤੇ ਡਰ ਵੀ ਭਾਰੂ ਸੀ। ਡੁੱਬਦੇ ਨੂੰ ਤਿਣਕੇ ਦੇ ਸਹਾਰੇ ਵਾਲੀ ਗੱਲ ਹੋ ਗਈ। ਮੈਂ ਉਹਦੇ ਮੋਹ ਦੇ ਸਾਗਰ 'ਚ ਟੁੱਬੀ ਲਾਉਂਦੀ-ਲਾਉਂਦੀ ਡੁੱਬਣ ਦਾ ਡਰ ਹੀ ਭੁੱਲ ਗਈ ਸੀ ਤੇ ਰੋਜ਼ ਉਹਦੇ ਫੋਨ ਦਾ ਇੰਤਜ਼ਾਰ ਕਰਦੀ। ਉਹ ਆਪਦੇ ਮੋਹ ਦੀ ਗਾਚੀ ਨਾਲ ਮੇਰੇ ਮਨ ਦੀ ਫੱਟੀ ਨੂੰ ਲਿੱਪ ਕੇ ਸਾਰੇ ਸੰਸੇ ਤੇਰੇ ਹੂੰਝ ਕੇ ਸਕੂਨ ਦੀਆਂ ਸਤਰਾਂ ਲਿਖੂ। ਇਹ ਮੇਰਾ ਕਮਲੀ ਦਾ ਮੰਨਣਾ ਸੀ। ਪਰ ਲਿਖੀਆਂ ਦੇ ਤਖ਼ਤ ਕਿੱਥੋਂ ਪਲਟਾ ਖਾਂਦੇ ਨੇ ਬਾਪੂ। ਬਥੇਰੇ ਵਾਅਦੇ ਕਰਦਾ ਸੀ ਕਿ ਤੇਰੇ ਸਾਰੇ ਦੁੱਖ-ਸੁੱਖ ਮੇਰੇ, ਆਪਾਂ ਰਲ ਕੇ ਤੇਰੇ ਟੱਬਰ ਨੂੰ ਵੀ ਸਾਂਭਾਂਗੇ। ਮੋਹ ਮੁਹੱਬਤ ਪਿਆਰ ਪਿਊਰ ਤਾਂ ਦੁਨਿਆਵੀ ਗੱਲਾਂ ਸੀ, ਰੂਹ ਦੀ ਸਕੀਰੀ ਤਾਂ ਪਾਈ ਨਹੀਂ ਉਸਨੇ। ਜਦੋਂ ਸਾਂਝ ਗੂੜ੍ਹੀ ਹੋਣ ਲੱਗਦਿਆਂ ਹੀ ਮੈਂ ਆਪਦੇ ਦੁੱਖ-ਸੁੱਖ ਫਰੋਲਣੇ ਸ਼ੁਰੂ ਕੀਤੇ, ਬਸ ਫੇਰ ਕੀ ਸੀ, ਉਸ ਨੂੰ ਤਾਂ ਮੇਰੀ ਬੇਬਸੀ ਤੇ ਮੇਰੀ ਕਮਜ਼ੋਰੀ ਲੱਗਣ ਲੱਗੀ।
ਉਹੀ ਹੂਰ ਪਰੀ ਉਹਨੂੰ ਲਾਚਾਰ ਤੇ ਗਰੀਬ ਘਰ ਦੀ ਕੁੜੀ ਲੱਗਣ ਲੱਗ ਪਈ। ਰੁਤਬੇ ਤੇ ਮਾਣ ਮਰਿਆਦਾ ਨੇ ਉਹਦੇ ਪੈਰ ਧਰਤੀ ਤੇ ਲੱਗਣੋਂ ਹਟਾ ਦਿੱਤੇ ਸੀ। ਅਕਾਲੀਆਂ ਦੀ ਪਾਰਟੀ ਨੇ ਉਹਨੂੰ ਜਨਰਲ ਸਕੱਤਰ ਜੋ ਬਣਾ ਦਿੱਤਾ ਸੀ। ਰੱਬ ਉਹਨੂੰ ਹੋਰ ਤਰੱਕੀਆਂ ਬਖਸ਼ੇ, ਇਹ ਮੇਰੀ ਦੁਆ ਹੈ। ਮੇਰੀ ਸੱਚੀ ਸੁੱਚੀ ਮੁਹੱਬਤ ਭੁਲਾ ਕੇ ਉਹ ਹੀਣ ਭਾਵ ਤੋਂ ਡਰ ਗਿਆ। ਆਪਦੇ ਅਸਰ ਰਸੂਖ ਤੇ ਛੁੰਮ ਛੱਲਿਆਂ ਦੇ ਗੋਗੇ ਗਾਉਂਦਾ ਉਹ ਮੈਨੂੰ ਮੇਰੀ ਗਰੀਬੀ ਚਿਤਾਰਦਾ। ਇੱਕ ਦਿਨ ਤਾਂ ਉਹ ਕਹਿ ਹੀ ਬੈਠਿਆ ਸੀ ਕਿ ਅਮਲੀਆਂ ਦੇ ਘਰ ਜਾ ਕੇ ਕਿੱਥੇ ਬੈਠਿਆ ਉੱਠਿਆ ਕਰੂੰਗਾ। ਸੌ ਯਾਰ ਬੇਲੀ ਹੁੰਦੇ ਨੇ ਨਾਲ, ਚੁੱਪਚਾਪ ਕਿਨਾਰਾ ਕਰ ਲੈਂਦਾ। ਟੁੱਟਣ ਲਈ ਤੋਹਮਤਾਂ ਤੇ ਨਰਕਾਰਨਾ ਜ਼ਰੂਰੀ ਤਾਂ ਨਹੀਂ ਸੀ ਬਾਪੂ। ਕੀ ਸਾਰੇ ਮਰਦ ਇੱਕੋ ਜਿਹੇ ਹੁੰਦੇ ਨੇ? ਮੂੰਹ ਤੋਂ ਸੱਖਣੇ। ਬਥੇਰਾ ਜਲੀਲ ਹੋਈ ਆਂ, ਪਰ ਤੇਰੇ ਤੇ ਵੀਰੇ ਬਾਰੇ ਆਹ ਕੁਛ ਮੈਥੋਂ ਸੁਣਿਆ ਨਾ ਗਿਆ। ਅਖੇ ਅਮਲੀਆਂ ਦੀ ਔਕਾਤ ਜਾਣਦਾ ਹਾਂ ਮੈਂ, ਜਾਤ ਦੀ ਕੋਹੜ ਕਿਰਲੀ ਤੇ ਸਤੀਰੀਆਂ ਨੂੰ ਜੱਫੇ। ਬੱਸ ਫੇਰ ਕੀ ਸੀ, ਮੈਂ ਰੋਸਾ ਜ਼ਾਹਰ ਕਰਨ ਲਈ ਦੋ ਦਿਨ ਉਹਦਾ ਫੋਨ ਨਹੀਂ ਚੁੱਕਿਆ। ਪਰ ਜਿਵੇਂ ਉਹ ਤਾਂ ਟੁੱਟਣ ਲਈ ਤਿਆਰ ਹੀ ਬੈਠਾ ਸੀ। ਮੈਂ ਤਾਂ ਫਿਰ ਵੀ ਕਿੰਨੇ ਦਿਨ ਉਹਦੀ ਉਡੀਕ ਕਰਦੀ ਰਹੀ। ਦੀਪਾ ਸੁੱਤਾ ਪਿਆ ਪੈਰਾਂ ਨਾਲ ਰਜਾਈ ਲਤਾੜਦੇ ਨੇ ਭੁੰਜੇ ਸੁੱਟ ਦਿੱਤੀ। ਹੁਣ ਕੁੰਗੜ ਕੇ ਪੈਣ ਦੀ ਕੋਸ਼ਿਸ਼ ਕਰ ਰਿਹਾ ਸੀ। ਰੋਜੀ ਨੇ ਉੱਠ ਕੇ ਰਜਾਈ ਨਾਲ ਉਹਦਾ ਬਦਨ ਢਕਿਆ ਤੇ ਫਿਰ ਪੰਨਿਆਂ ਨੂੰ ਸਵਾਰਦੀ ਅੱਖਰ ਝਰੀਟਣ ਲੱਗ ਪਈ। ਦਿਲ ਦੇ ਸੌਦੇ 'ਚ ਬੜਾ ਘਾਟਾ ਖਾਧਾ ਬਾਪੂ, ਤੇਰੇ ਤੋਂ ਕਾਹਦਾ ਪਰਦਾ? ਉਹ ਤਾਂ ਫੇਰ ਸੱਤ ਬੇਗਾਨਾ ਸੀ, ਤੂੰ ਤਾਂ ਮੇਰਾ ਆਪਦਾ ਬਾਪ ਹੈ ਨਾ, ਮੇਰਾ ਜਨਮਦਾਤਾ। ਤੈਨੂੰ ਮੇਰੇ ਤੇ ਭੋਰਾ ਰਹਿਮ ਨਹੀਂ ਆਉਂਦਾ? ਆਹ ਵੀਰ, ਜਿਹਦੇ ਜਿੱਦਣ ਦੀ ਸੁਰਤ ਸੰਭਲੀ ਐ, ਹਰ ਸਾਲ ਗੁੱਟ ਤੇ ਆਸ ਨਾਲ ਰੱਖੜੀ ਬੰਨ੍ਹਦੀ ਆਂ ਕਿ ਜ਼ਿੰਦਗੀ ਭਰ ਸਾਥ ਦੇ ਕੇ ਰੱਖਿਆ ਕਰੇਗਾ। ਇਹਦੀ ਤਾਂ ਹੁਣ ਆਪਦੀ ਕਲਾਈ ਮਣ-ਮਣ ਕੰਬਦੀ ਆ। ਕੱਲ੍ਹ ਡਿੱਗਦੇ ਨੂੰ ਬੋਚਦੀ ਦੀ ਮੇਰੀ ਗਰਦਨ ਦੀ ਨਾੜ ਚੜ੍ਹ ਗਈ। ਥੱਬਾ ਗੋਲੀਆਂ ਤੇ ਕੈਪਸੂਲਾਂ ਤੋਂ ਇਲਾਵਾ ਟੀਕਿਆਂ ਨਾਲ ਇਹਦੀਆਂ ਬਾਹਾਂ ਨਸਾਂ ਵਿੰਨ੍ਹੀਆਂ ਪਈਆਂ ਨੇ। ਇਹਦਾ ਰੱਤ ਚੂਸਿਆ ਪੀਲਾ ਭੂਕ ਸਰੀਰ ਦੇਖ ਕੇ ਮੇਰੀ ਰੂਹ ਨਿਕਲ ਜਾਂਦੀ ਆ। ਘਰ 'ਚ ਜਵਾਨ ਪੁੱਤ ਕਿਹੜੇ ਪਾਸੇ ਲੱਗ ਕੇ ਨਿੱਘਰ ਰਿਹਾ, ਤੈਨੂੰ ਭੋਰਾ ਫਿਕਰ ਨਹੀਂ। ਸਿਆਣੇ ਸੱਚ ਹੀ ਕਹਿੰਦੇ ਨੇ, ਮਾਂ ਪਰ ਧੀ, ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ-ਥੋੜ੍ਹਾ। ਇਹਨੇ ਤਾਂ ਹੱਦ ਬੰਨੀ ਟਪਾ ਦਿੱਤੇ। ਮੈਨੂੰ ਨਹੀਂ ਲੱਗਦਾ ਕਿ ਤੇਰੇ ਘਰ ਦੀ ਦਹਿਲੀਜ਼ ਨੂੰ ਵਾਰਸ ਦੀ ਆਮਦ ਨਸੀਬ ਹੋਊ। ਦੇਖ ਬਾਪੂ, ਤੂੰ ਥੋੜ੍ਹੀ ਸਿਆਣਪ ਵਰਤਦਾ ਤਾਂ ਕਿੱਥੇ ਅੱਜ ਤੇਰੀ ਸਰਦਲ ਤੇ ਮੇਰੀ ਭਾਬੋ ਦਾ ਡੋਲਾ ਉਤਰਦਾ। ਸ਼ਹਿਨਾਈਆਂ ਗੂੰਜਦੀਆਂ, ਪੋਤੇ-ਪੋਤੀਆਂ ਤੇਰੇ ਘਨੇੜੇ ਚੜ੍ਹ ਕੇ ਖੇਡਦੇ, ਵਿਹੜੇ 'ਚ ਕਿਲਕਾਰੀਆਂ ਗੂੰਜਦੀਆਂ, ਬੀਜੀ ਸਰਦਾਰਨੀ ਬਣੀ ਮੰਜੇ ਤੇ ਬੈਠੀ ਰਾਜ ਕਰਦੀ ਤੇ ਮੈਂ ਮੈਂ ਤੇਰੀ ਲਾਡਲੀ ਚਾਵਾਂ ਲੱਦੀ ਧੀ ਮਾਣ ਨਾਲ ਜ਼ਿੰਦਗੀ ਨੂੰ ਮੌਲਦੀ। ਤੂੰ ਆਪ ਮੈਨੂੰ ਸਜੀ ਧਜੀ ਨੂੰ ਕਲਾਵੇ ਭਰ ਕੇ ਡੋਲੇ 'ਚ ਬਿਠਾ ਕੇ ਵਿਦਾ ਕਰਦਾ। ਸਖੀਆਂ ਸੁਹਾਗ ਗਾਉਂਦੀਆਂ, ਕੋਈ ਕਲੀਰੇ ਬੰਨ੍ਹਦਾ, ਮਾਮਾ ਨਹਾਈ ਧੋਈ ਵੇਲੇ ਠੁੱਠੀਆਂ ਭੰਨਦਾ। ਹੁਣ ਤੇਰੀ ਧੀ ਦੀ ਕੁੰਦਨ ਕਾਇਆ ਝੋਰਿਆਂ ਨੇ ਖਾ ਲਈ। ਹਰ ਰਾਤ ਡਰਦੀ ਆਂ ਕਿ ਪਤਾ ਨਹੀਂ ਕੱਲ੍ਹ ਦਾ ਸੂਰਜ ਕਿਹੋ ਜਿਹਾ ਚੜ੍ਹੂਗਾ। ਘਰ ਦਾ ਹਰ ਜੀਅ ਗਮ ਜਾਂ ਨਸ਼ੇ ਦੀ ਮਾਰ ਲਾਸ਼ ਬਣ ਕੇ ਅੰਦਰ ਡਿੱਗਦਾ। ਅੱਧੀ ਰਾਤ ਅੱਭੜਵਾਏ ਉੱਠ ਉੱਠ ਕੇ ਤੁਹਾਨੂੰ ਦੋਹਾਂ ਨੂੰ ਟੋਹ ਟੋਹ ਕੇ ਦੇਖਦੀ ਰਹਿੰਦੀ ਆਂ, ਹਲੂਣਦੀ ਆਂ, ਪਾਣੀ ਪਿਆਉਂਦੀ ਆਂ। ਤੁਹਾਡੇ ਸਾਹਾਂ ਦੀ ਸਰਗਮ ਚੱਲਦੀ ਦੇਖ ਕੇ ਮੈਨੂੰ ਚੈਨ ਪੈਂਦੀ ਆ। ਰੋਜ਼ ਮਰਾਂ ਅਖ਼ਬਾਰ ਵਿੱਚ ਮਾੜੀਆਂ ਖ਼ਬਰਾਂ ਪੜ੍ਹ ਕੇ ਮੇਰੇ ਸਾਹ ਸੁੱਤੇ ਰਹਿੰਦੇ ਨੇ। ਚੰਨੇ ਦੇ ਛੱਡ ਜਾਣ ਦਾ ਦੁੱਖ ਤਾਂ ਓਨਾ ਵੱਡਾ ਨਹੀਂ ਜਿੰਨਾ ਤੁਹਾਡੀ ਸਲਾਮਤੀ ਦਾ ਝੋਰਾ। ਮੈਂ ਤਾਂ ਸਾਰੀ ਉਮਰ ਤੇਰਾ ਪੁੱਤ ਬਣ ਕੇ ਤੇਰੇ ਵਿਹੜੇ ਦੀ ਛਾਵੇਂ ਕੱਟ ਲੈਂਦੀ, ਪਰ ਕੋਈ ਠੰਡੇ ਬੁੱਲੇ ਦੀ ਆਸ ਤਾਂ ਦੇ ਬਾਪੂ। ਦੇਖ ਕਿਵੇਂ ਬੇਸੁਰਤ ਪਏ ਓ ਦੋਵੇਂ। ਜੇ ਕੋਈ ਚੋਰ ਉਚੱਕਾ ਹੀ ਆ ਜੇ ਤਾਂ ਕੋਈ ਮਰਦ ਬਚਾਉਣ ਦੇ ਹਾਲ ਵਿੱਚ ਨਹੀਂ। ਮੈਂ ਤਾਂ ਸੁਣਿਆ ਜਵਾਨ ਧੀਆਂ ਦੇ ਮਾਪਿਆਂ ਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਐ। ਪਤਾ ਨਹੀਂ ਤੂੰ ਕਿਹੜੇ ਘੋੜੇ ਵੇਚ ਕੇ ਸੁੱਤਾ ਏਂ। ਮੇਰੇ ਲਈ ਤਾਂ ਰਿਸ਼ਤਿਆਂ ਦੇ ਸਾਰੇ ਰੁੱਖ ਛਾਂ ਵਿਹੂਣੇ ਕਿਉਂ ਹੋ ਗਏ ਬਾਪੂ? ਪੰਦਰਾਂ ਕਿੱਲੇ ਪੈਲੀ ਦਾ ਮਾਲਕ ਸੀ ਤੂੰ। ਹੁਣ ਡੇਢ ਕਿੱਲਾ ਤੇ ਆਹ ਘਰ ਬਚਿਆ। ਸੁਣਿਆ ਇਹ ਵੀ ਤੂੰ ਗਹਿਣੇ ਧਰਿਆ। ਜੇ ਨਾ ਛੁਡਾਇਆ ਤਾਂ ਨੀਲੇ ਅੰਬਰ ਥੱਲੇ ਪਤਾ ਨਹੀਂ ਕਿੱਥੇ-ਕਿੱਥੇ ਰੁਲਣਾ ਪਊ। ਕਿਸੇ ਭੈਣ ਭਾਈ ਨੇ ਛੱਤ ਸਾਂਝੀ ਨਹੀਂ ਕਰਨੀ। ਬੁਝੇ ਹੋਏ ਚੁੱਲ੍ਹਿਆਂ ਦਾ ਕੋਈ ਵੀ ਸ਼ਰੀਕ ਨਹੀਂ ਹੁੰਦਾ। ਇਹ ਸਭ ਸੋਚ ਕੇ ਮੇਰੀ ਰੂਹ ਕੰਬਣ ਲੱਗਦੀ ਆ। ਚੱਲ ਇਹ ਤੇਰਾ ਛੱਡ, ਸਿਆਣੇ ਕਹਿੰਦੇ ਨੇ ਕਿ ਦੌਲਤ ਤਾਂ ਕਾਗ ਬਨੇਰੇ ਵਰਗੀ ਆ, ਹੱਥਾਂ ਦੀ ਮੈਲ, ਫਿਰ ਬਣ ਜੂ। ਪਰ ਜੇ ਕੱਲ੍ਹ ਕਲਾਂ ਨੂੰ ਤੈਨੂੰ ਕੁਝ ਹੋ ਗਿਆ ਤਾਂ ਅਸੀਂ ਮਾਵਾਂ ਧੀਆਂ ਦਾ ਕੀ ਬਣੂ? ਸੋਚਿਆ ਕਦੇ? ਬਹੁਤਾ ਕਹਿੰਨੀ ਆਂ ਤਾਂ ਤੇਰੇ ਤੋਂ ਝੱਲਿਆ ਨਹੀਂ ਜਾਂਦਾ, ਰੋਣ ਲੱਗ ਪੈਂਦਾ ਏਂ। ਤੇਰੀ ਬੇਬਸੀ ਵੀ ਮੇਰੇ ਤੋਂ ਜਰੀ ਨਹੀਂ ਜਾਂਦੀ। ਹੁਣ ਤਾਂ ਨਸ਼ਾ ਛੁਡਾਊ ਕੇਂਦਰ ਵਾਲੇ ਵੀ ਤੁਹਾਡੇ ਦੋਹਾਂ ਤੋਂ ਤੌਬਾ ਕਰ ਗਏ। ਆਸ ਦੀ ਕੋਈ ਵੀ ਕਿਰਨ ਦਿਖਾਈ ਨਹੀਂ ਦਿੰਦੀ। ਬਸ ਰੋਣਾ ਤੇ ਝੁਰਨਾ ਪੱਲੇ ਰਹਿ ਗਿਆ। ਰੋਜ਼ ਤਰ੍ਹਾਂ ਤਰ੍ਹਾਂ ਦੇ ਮੁਸਟੰਡੇ ਤੁਹਾਨੂੰ ਦੋਹਾਂ ਨੂੰ ਮਾਲ ਪੱਤਾ ਦੇਣ ਜਾਂ ਲੈਣ ਆਉਂਦੇ ਨੇ। ਮੇਰੇ ਵੱਲ ਅੱਖਾਂ ਪਾੜ-ਪਾੜ ਤੱਕਦੇ ਨੇ, ਜਿਵੇਂ ਕਿਸੇ ਸ਼ਿਕਾਰੀ ਨੂੰ ਸ਼ਿਕਾਰ ਮਿਲ ਗਿਆ ਹੋਵੇ। ਨਸ਼ੇ ਦੀ ਇਸ ਹਨੇਰੀ 'ਚ ਕਹਿੰਦੇ ਕਹਾਉਂਦੇ ਸਰਦਾਰ ਦਾ ਘਰ ਤੁੰਬਾ-ਤੁੰਬਾ ਹੋ ਉੜਿਆ। ਹੁਣ ਹਾੜਾ ਤੇਰੀ ਇਹ ਨਾਮੁਰਾਦ ਕਮਜ਼ੋਰੀ ਮੇਰੀ ਬਲੀ ਨਾ ਦੇ ਦੇਵੇ। ਸੋਚ ਕੇ ਰੂਹ ਸੁੱਕੇ ਪੱਤੇ ਵਾਂਗ ਕੰਬਦੀ ਆ। ਦੇਖੀਂ ਬਾਪੂ, ਗਊ ਮਾਰ ਨਾ ਕਰ ਦੇਵੀਂ।
ਬੇਗੁਨਾਹ ਹੁੰਦਿਆਂ ਵੀ ਦੇਖ ਮੈਂ ਕਿੰਨਾ ਹਨੇਰ ਢੋਂਦੀ ਆਂ। ਲੋਕਾਂ ਦੇ ਕੱਪੜੇ ਸਿਉਂ ਕੇ ਘਰ ਦਾ ਤੋਰਾ ਫੁਲਕਾ ਤੋਰਦੀ ਆਂ। ਜੇ ਚਾਰ ਛਿੱਲੜ ਜੁੜਦੇ ਆ ਤਾਂ ਤੁਹਾਡੀ ਬੇਬਸੀ ਮੂਹਰੇ ਉਹ ਵੀ ਚੜ੍ਹਾ ਦਿੰਨੀ ਆਂ। ਖੱਲ ਖੂੰਜੇ ਹੂੰਝ ਮਾਰਦੀ ਆਂ। ਹਾੜਾ ਸੱਚ ਦੱਸ ਬਾਪੂ, ਤੇਰੀ ਸਰੀਰਕ ਪੀੜ ਸੱਚਮੁੱਚ ਮੇਰੀ ਮਾਨਸਿਕ ਪੀੜ ਤੋਂ ਵੱਡੀ ਆ। ਉੱਠ ਮੇਰੇ ਬਾਬਲ ਰਾਜਿਆ, ਇੰਜ ਨਾ ਕਰ ਜਿਉਣ ਜੋਗਿਆ। ਤੇਰੀ ਪੱਗ ਦਾ ਸ਼ਮਲਾ ਸਦਾ ਉੱਚਾ ਰਹੇ। ਕੋਈ ਅਸੀਸ ਦੇ, ਸਿਰ ਪਲੋਸ ਕੇ ਕਹਿ ਕਿ ਇਹ ਬੁਰਾ ਸੁਪਨਾ ਸੀ ਮੇਰੀ ਲਾਡਲੀਏ ਧੀਏ। ਸ਼ਬਦ ਹਜੇ ਕਾਗਜ਼ ਤੇ ਉੱਕਰੇ ਹੀ ਸਨ ਕਿ ਸੁਰਜੀਤ ਨੇ ਦਰਦ ਨਾਲ ਕੁਰਾਹੁੰਦਿਆਂ ਪਾਸਾ ਲਿਆ ਤੇ ਗੁਣਗੁਣੀ ਜਿਹੀ ਆਵਾਜ਼ 'ਚ ਬੋਲਿਆ, ਹਾਏ ਓ ਰੱਬਾ, ਚੱਕ ਲਾ ਓਏ, ਅੰਗ ਅੰਗ ਦੁਖਦਾ, ਜਾਨ ਨਿਕਲਦੀ ਜਾਂਦੀ ਆ। ਇਹ ਤੋੜ ਤਾਂ ਹੁਣ ਰੋਜ਼ ਹੀ ਸੁਰਜੀਤ ਨੂੰ ਲੱਗਦੀ ਸੀ। ਖਿੜਕੀ ਤੋਂ ਬਾਹਰ ਰੋਜੀ ਨੇ ਦੇਖਿਆ ਤਾਂ ਪਹੁ ਫੁਟਾਲਾ ਹੋ ਚੁੱਕਿਆ ਸੀ। ਪਖੇਰੂ ਖੰਭ ਖਿਲਾਰ ਲੰਮੀਆਂ ਪਰਵਾਜ਼ਾਂ ਭਰਨ ਲਈ ਬੇਤਾਬ ਸਨ। ਚਾਨਣ ਬਨੇਰਿਆਂ ਤੱਕ ਜਾ ਪੁੱਜਿਆ ਸੀ। ਦੂਰ ਕਿਤੋਂ ਕੁੱਕੜ ਦੀ ਬਾਂਗ ਵਾਰ-ਵਾਰ ਕੰਨੀਂ ਪੈ ਰਹੀ ਸੀ। ਰੋਜੀ ਨੇ ਥੱਕਿਆ ਟੁੱਟਿਆ ਅਨੀਂਦਰਾ ਬਦਨ ਸਮੇਟਿਆ ਤੇ ਅੱਖਾਂ 'ਚ ਆਏ ਗਲੇਡੂ ਪੂੰਝੇ ਤੇ ਫਟਾਫਟ ਲਿਖੇ ਕਾਗਜ਼ ਗੁੱਥਾ-ਮੁੱਥਾ ਕੀਤੇ ਤੇ ਰਸੋਈ 'ਚ ਜਾ ਕੇ ਚੁੱਲ੍ਹੇ 'ਚ ਅੱਗ ਬਾਲਣ ਲਈ ਝੋਕ ਦਿੱਤੇ। ਚਾਹ ਦੀ ਪਤੀਲੀ ਰਿੰਨ੍ਹਣ ਲਈ ਧਰ ਦਿੱਤੀ। ਲਟ-ਲਟ ਬਲਦੀ ਅੱਗ 'ਚ ਪਿਓ ਨਾਲ ਕੀਤਾ ਸਾਰੀ ਰਾਤ ਦਾ ਸੰਵਾਦ ਮਿੰਟਾਂ 'ਚ ਸੜ ਕੇ ਸੁਆਹ ਹੋ ਗਿਆ। ਇਹ ਨਵੀਂ ਗੱਲ ਨਹੀਂ ਸੀ। ਅਕਸਰ ਕਦੇ ਚੁੱਲ੍ਹੇ 'ਚ, ਕਦੇ ਕੂੜੇਦਾਨ, ਕਦੇ ਹਿੱਕ 'ਚ ਹੀ ਦਫਨ ਹੋ ਜਾਇਆ ਕਰਦੇ ਸਨ ਉਹਦੇ ਅਧੂਰੇ ਖ਼ਤ। ਕੰਗਣੀ ਵਾਲਾ ਚਾਹ ਦਾ ਗਲਾਸ ਨੱਕੋ-ਨੱਕ ਭਰੀ ਪੂੜੀ ਫਰੋਲਦੇ ਪਿਓ ਦੇ ਸਿਰਹਾਣੇ ਖੜ੍ਹੀ ਰੋਜੀ ਦੇ ਨੈਣ ਛੰਮ-ਛੰਮ ਬਰਸ ਰਹੇ ਸਨ। ਬੁੱਲ੍ਹਾਂ ਤੋਂ ਚੁੱਪ ਦੀ ਚੀਕ ਕਹਿੰਦੀ ਸੁਣ ਰਹੀ ਸੀ, ਮੈਂ ਦਰਦ ਕਹਾਣੀ ਰਾਤਾਂ ਦੀ, ਕੋਈ ਨਵਾਂ ਸਵੇਰਾ ਕੀ ਜਾਣੇ। ਦੋਸਤੋ, ਇੱਕ ਧੀ ਦੀ ਇਹ ਦਰਦ ਭਰੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਹੋ ਸਕਦਾ ਹੈ ਕਿਸੇ ਬਾਪ, ਪਤੀ ਜਾਂ ਭਰਾ ਦੇ ਦਿਲ ਤੇ ਇਹਦਾ ਅਸਰ ਹੋ ਜਾਵੇ। ਧੰਨਵਾਦ ਜੀ।